ਹੋਰ ਸਾਰੇ ਕਿਵੇਂ ਹੋ ਜੀ? ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਕੱਪੜਾ ਤੇ ਮੰਮੀ ਜੀ ਕਰਨਗੇ ਤੁਹਾਡੇ ਵਾਸਤੇ ਐਲੈਬੋਰੇਸ਼ਨ।
ਲਓ ਜੀ, ਇਹ ਹੈ ਜੀ ਓਡੀ ਕਾਟਨ, ਬਹੁਤ ਵਧੀਆ ਜਿਹੜੀ ਓਡੀ ਕਾਟਨ ਆਪਾਂ ਵੇਚ ਰਹੇ ਹਾਂ। ਕੋਈ ਇਹਦਾ ਲਾਂਭਾ ਕੰਪਲੀਟ ਨਹੀਂ ਆਇਆ ਆਪਾਂ ਨਹੀਂ। ਓਡੀ ਕਾਟਨ ਓਨਲੀ ਪੰਜ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਇਹ, ਤੇ ਸਿਰਫ ਪੰਜਾਹ ਰੁਪਏ ਦੇ ਵਿੱਚ ਤੁਹਾਡੇ ਕੋਲੇ ਆ ਜਾਂਦਾ। ਇਹ ਸੀ ਆਪਣਾ ਪਹਿਲਾ ਕਲਰ ਜੀ, ਮਹਿੰਦੀ ਰੰਗਾ। ਬਸ ਦੀਪੂ, ਕੱਪੜੇ ਤੇ ਫੋਕਸ ਰੱਖੀ ਚੰਗਾ।
ਜੀ।
ਇਹ ਓਡੀ ਕਾਟਨ ਦਾ ਸੂਟ ਹੈ ਜੀ।
ਜੇ ਜੇ ਸਾਡੇ ਚੈਨਲ ਤੁਸੀਂ ਨਵੇਂ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਸਪੋਰਟ ਕਰਿਓ।
ਆ ਗਿਆ ਜੀ ਇਹਦੇ ਚ ਮਾਸਟਰਡ ਕਲਰ ਓਡੀ ਕਾਟਨ 'ਚ। ਆ ਲਓ ਜੀ।
ਤੇ ਰੇਟ ਦੱਸੋ ਮੰਮੀ।
ਪੰਜ ਸੌ ਪੰਜਾਹ, ਓਡੀ ਕਾਟਨ ਪੰਜ ਸੌ ਪੰਜਾਹ 'ਚ ਚੱਲੂਗੀ। ਬਹੁਤ ਸੋਹਣੀ ਚੀਜ਼ ਹੈ ਜੀ ਓਡੀ ਕਾਟਨ। ਆਪਾਂ ਨੂੰ ਓਡੀ ਕਾਟਨ ਦਾ ਕੋਈ ਲਾਂਭਾ ਨਹੀਂ ਆਇਆ ਜੀ, ਕਿਰਪਾ ਮਹਾਰਾਜ ਦੀ।
ਗਰਮੀ ਜਾ ਕੇ ਜੀ ਫੇਰ ਇਹ ਮਤਲਬ ਸਮਝ ਲਓ ਜੀ ਸਾਢੇ ਛੇ ਸੌ ਸੱਤ ਸੌ ਤੇ ਜਾਊਗੀ ਇਹ।
ਹਾਂਜੀ, ਆ ਲਓ ਜੀ, ਇੱਥੇ ਓਡੀ ਕਾਟਨ ਦੀਆਂ ਸਾਰੇ ਤੇ ਮੋਹਰ ਹੋਣਗੀਆਂ ਜੀ, ਵਿਦਆਊਟ ਮੋਹਰ ਕੋਈ ਕੱਪੜਾ ਨਹੀਂ ਹੋਊਗਾ ਜੀ। ਆ ਲਓ ਜੀ।
ਗਰਮੀ ਜਾ ਕੇ ਤਾਂ ਫਿਰ ਸਾਢੇ ਛੇ ਸੌ ਸੱਤ ਸੌ ਐਵੇਂ ਜਾਊਗਾ, ਨਹੀਂ ਤਾਂ ਸਾਢੇ ਸੱਤ ਸੌ ਵਗ ਜਾਊ। ਰੇਟ ਕਹੀ ਜਾਂਦੇ ਕਿ ਵਧਣਗੇ।
ਮੂਹਰੇ ਕਾਟਨ ਮਹਿੰਗੀ ਹੋਊਗੀ ਜੀ, ਤੁਹਾਨੂੰ ਦੱਸਤਾ, ਜਦੋਂ ਗਰਮੀਆਂ 'ਚ ਆ ਗਈ। ਤੇ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਉਹਦਾ ਸਕਰੀਨਸ਼ਾਟ ਲੈਣਾ ਬਿਲਕੁਲ ਨਹੀਂ ਭੁੱਲਣਾ ਜੀ। ਆ ਲਓ ਜੀ, ਇਹ ਵੀ ਓਡੀ ਕਾਟਨ ਹੈ ਜੀ, ਬਰੀਕ ਡਿਜ਼ਾਈਨ ਹੈ। ਇਹ ਸ਼ਾਇਦ ਇੱਕੋ ਹੀ ਸੂਟ ਹੈ। ਕੁਛ ਕੁ ਸੂਟ ਤਾਂ ਇੱਕੋ ਇੱਕੋ ਹੀ ਹੋਣਗੇ ਜੀ ਮੈਨੂੰ ਲੱਗਦਾ, ਕਿਉਂਕਿ ਆਪਣੇ ਕੋਲ ਜਿਹੜੇ ਪਏ ਸੀ ਆਪਾਂ ਉਹਨਾਂ ਦੀ ਫਿਰ ਵੀਡੀਓ ਬਣਾ ਕੇ ਪਾ ਦਿੰਦੇ ਹੁੰਦੇ ਆ। ਆ ਲਓ ਜੀ, ਇਹ ਵੀ ਓਡੀ ਕਾਟਨ ਦਾ ਕਲਰ ਹੈ। ਇਹ ਨਵਾਂ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ, ਬਿਲਕੁਲ ਨਵਾਂ ਜਿਹਾ। ਇਹਦਾ ਤਾਂ ਨਾਮ ਦਾ ਵੀ ਨਹੀਂ ਸਾਨੂੰ ਪਤਾ ਵੀ ਇਹਦਾ ਕਲਰ ਕੀ ਹੈ, ਨਾਮ ਕੀ ਹੈ ਕਲਰ ਦਾ। ਕੁਛ ਤਾਂ ਕਲਰ ਐਸੇ ਹੁੰਦੇ ਜੋ ਸਾਡੀ ਰੇਂਜ ਤੋਂ ਬਾਹਰ ਹੁੰਦੇ ਆ। ਆਹ ਇੱਕ ਸੂਟ ਹੈ ਜੀ ਫਰੋਜੀ। ਆ ਲਓ ਜੀ, ਓਨਲੀ ਪੰਜ ਸੌ ਪੰਜਾਹ ਦਾ। ਵਧੀਆ ਵਾਲੀ ਓਡੀ ਕਾਟਨ ਹੈ ਵੀਰੇ ਇਹ ਸਿਰੇ ਦੀ, ਕੋਈ ਇਹ ਡੁਪਲੀਕੇਟ ਜਾਂ ਕਾਪੀ ਨਹੀਂ ਹੈਗੀ ਗੀ ਓਡੀ ਕਾਟਨ ਦੀ ਜੀ। ਆਹ ਬਰੀਕ ਡਿਜ਼ਾਈਨ ਆ ਗਿਆ ਜੀ, ਹੋਰ ਹੀ ਆ ਗਿਆ, ਡਾਰਕ ਗ੍ਰੇ ਜਿਹਾ ਲਾ ਲਓ, ਸੁਰਮੇ ਰੰਗਾ ਜਿਹਾ ਲਾ ਲਓ।
ਘੈਂਟ ਡਿਜ਼ਾਈਨ,
ਹੂੰ ਇਹ ਬਰੀਕ ਡਿਜ਼ਾਈਨ ਹੈ ਜੀ।
ਯੂਨੀਕ ਜਿਹਾ ਡਿਜ਼ਾਈਨ।
ਆ ਗਿਆ ਜੀ ਉਹਦਾ ਮਤਲਬ ਹੈ ਇਹ ਓਡੀ ਕਾਟਨ ਪਰ ਇਹ ਕਾਪੀ ਉਹਦੀ ਹੈ, ਜਾਣੀ ਕਿ ਸਿਮਰ ਕਾਟਨ, ਸਿਮਰ ਡਿਜ਼ਾਈਨ ਦੀ। ਇਹ ਡਿਜ਼ਾਈਨ ਸਿਮਰ ਚ ਆਏ ਹੋਏ ਆ ਜੀ, ਗਿਆਰਾਂ ਗਿਆਰਾਂ ਵਾਲੇ ਸੂਟਾਂ ਦਾ ਡਿਜ਼ਾਈਨ ਹੈ ਇਹ। ਓਨਲੀ ਪੰਜ ਸੌ ਪੰਜਾਹ ਦਾ। ਬਹੁਤ ਸੋਹਣਾ ਕਲਰ ਹੈ, ਕਿਸੇ ਮਾਈ ਵਾਸਤੇ ਲੈਣਾ ਤੁਸੀਂ ਤੇ। ਆਹ ਵੀ ਕਲਰ ਆ, ਉਹ ਕਲਰ ਹੋਰ ਸੀ, ਆਹ ਕਲਰ ਹੋਰ ਹੈ ਜੀ, ਖਾਕੀ ਆ। ਆਹ ਦੇਖੋ ਕਿੱਡਾ ਸੋਹਣਾ ਕਲਰ ਹੈ ਜੀ, ਇਹ ਵੀ ਓਡੀ ਕਾਟਨ ਦਾ ਬਹੁਤ ਪਿਆਰਾ ਕਲਰ ਹੈ, ਯੂਨੀਕ ਜਿਹਾ ਕਲਰ ਹੈ। ਓਨਲੀ ਪੰਜ ਸੌ ਪੰਜਾਹ। ਇੱਕ ਕੋਟ ਸਮੀਰ ਵਾਲੀ ਭੈਣ ਨੇ ਸੂਟ ਮੰਗਿਆ ਸੀ, ਪਤਾ ਨਹੀਂ ਕਿਹੜਾ ਮੰਗਿਆ ਸੀ, ਮੈਂ ਤਾਂ ਭੁੱਲ ਗਈ। ਆਹ ਲਓ ਜੀ, ਇਹ ਵੀ ਓਡੀ ਕਾਟਨ ਦਾ ਡਿਜ਼ਾਈਨ ਹੈ ਜੀ।
ਆਹ ਦੇਖੋ ਜੀ, ਬਹੁਤ ਸੋਹਣਾ ਸੂਟ ਹੈ, ਇੱਕ ਨੰਬਰ ਸੂਟ ਹੈ। ਜਿਹੜਾ ਸੂਟ ਲੈਣਾ ਤੁਸੀਂ, ਸੱਚ ਇੱਕ ਮੈਂ ਕਹਿਣੀ ਹੈ ਵੀਰੇ ਵੀ ਬਾਹਲੇ ਦਿਨ ਸਾਥੋਂ ਹੁਣ ਕਿਸੇ ਦਾ, ਅਸੀਂ ਇਹ ਪਹਿਲਾਂ ਵੀ ਕਹੀ ਸੀ ਗੱਲ, ਗੁੱਸਾ ਨਾ ਕਰਿਓ, ਬਾਹਲੇ ਦਿਨ ਵੀਰੇ ਸਾਥੋਂ ਸੂਟ ਕਿਸੇ ਦਾ ਰੱਖਿਆ ਨਹੀਂ ਜਾਂਦਾ। ਅਸੀਂ ਵੇਚਣੇ ਹੁੰਦੇ ਆ ਜੀ ਕੱਪੜੇ, ਹੁਣ ਪੰਦਰਾਂ ਪੰਦਰਾਂ ਦਿਨ ਸਾਥੋਂ ਰੱਖੇ ਨਹੀਂ ਜਾਂਦੇ ਜੀ।
ਕਸਟਮਰ ਪਹਿਲਾਂ ਲ- ਕਹਿ ਦਿੰਦੇ ਕਿ ਜੀ ਬਾਅਦ 'ਚ ਕਰਾਂਗੇ, ਬਾਅਦ 'ਚ ਕਰਾਂਗੇ, ਬਾਅਦ 'ਚ ਜੀ ਕੋਈ ਰਿਸਪੌਂਸ ਨਹੀਂ ਦਿੰਦੇ।
ਆਹ ਹੈਗਾ ਜੀ ਲਾਈਟ ਸੁਰਮੇ ਰੰਗਾ, ਹੂੰ ਲਾਈਟ ਸੁਰਮੇ ਰੰਗਾ ਜੀ, ਓਡੀ ਕਾਟਨ ਲਈ ਪੰਜ ਸੌ ਪੰਜਾਹ ਦਾ। ਮਾਈਆਂ ਵਾਲੇ ਕਲਰ ਹੀ ਬਹੁਤ ਸੋਹਣੇ ਆ, ਹੰਡਾਊ ਕੱਪੜਾ ਹੈ ਜੀ, ਜਾਮ ਸੂਟ।
ਅਸੀਂ ਤਾਂ ਕਰਕੇ ਹੁਣ ਕੱਪੜੇ ਰੱਖ ਲਈ। ਪਹਿਲਾਂ ਕੀ ਕਰਦੇ, ਕਸਟਮਰ ਰੱਖ ਰਖਵਾ ਲੈਂਦੇ ਆ ਜੀ, ਬਾਅਦ 'ਚ ਕਹਿੰਦੇ ਅਸੀਂ ਲੈਣਾ ਨਹੀਂ, ਸਾਨੂੰ ਹੋਰ ਕਲ- ਕੱਪੜਾ ਪਸੰਦ ਆ ਗਿਆ।
ਬਾਅਦ 'ਚ ਜੇ ਚਾਰ ਸੂਟ ਰਖਾਏ, ਇੱਕ ਕੈਂਸਲ ਕਰ ਦਿਓ ਜੀ, ਆਹ ਕੈਂਸਲ ਕਰ ਦਿਓ, ਲੋਟ ਨਹੀਂ ਆਉਂਦਾ ਵੀਰੇ। ਬਸ ਦੂਜੇ ਦਿਨ ਤੱਕ ਅਸੀਂ ਕੱਪੜਾ ਰੱਖਾਂਗੇ, ਤੀਜੇ ਦਿਨ ਉਹ ਕੱਪੜਾ ਤੁਹਾਨੂੰ ਨਹੀਂ ਮਿਲੂਗਾ ਜੀ।
ਕਿਉਂਕਿ ਬਾਅਦ 'ਚ ਫਿਰ ਉਹ ਨਵੇਂ ਕੱਪੜੇ ਆਏ, ਫਿਰ ਐਂ ਕਹਿੰਦੇ ਆਹ ਕੱਪੜਾ ਕਰੋ, ਆਹ ਕੱਪੜਾ ਕਰੋ, ਉਹ ਨਹੀਂ ਲੈਣੇ, ਉਹ ਨਹੀਂ ਲੈਣੇ, ਫਿਰ ਪਹਿਲਾਂ ਵਾਲੇ ਸੂਟ ਵੀ ਰਹਿ ਜਾਂਦੇ ਸਾਡੇ।
ਕੱਲੇ ਅਸੀਂ ਕੱਲੇ ਅਸੀਂ ਬਾਹਰਲਿਆਂ ਦੇ ਕੱਪੜੇ ਕੱਢ ਕੇ ਰੱਖਣ ਲੱਗ ਗਏ ਜੀ। ਉਹ ਸਾਨੂੰ ਪਹਿਲਾਂ ਪੰਜ ਦਸ ਹਜ਼ਾਰ ਪੇਮੈਂਟ ਪਾ ਦਿੰਦੇ, ਅਸੀਂ ਉਹਨਾਂ ਦੇ ਕੱਢ ਕੱਢ ਰੱਖੀ ਜਾਂਦੇ, ਫਿਰ ਸਾਨੂੰ ਟੈਨਸ਼ਨ ਨਹੀਂ ਹੈਗੀ। ਨਾ ਹੀ ਕਿਤੇ ਬਾਹਰਲਿਆਂ ਨੇ ਸਾਨੂੰ ਐਂ ਕਿਹਾ ਵੀ ਸਾਡਾ ਆਹ ਰੰਗ ਚੇਂਜ ਕਰ ਦਿਓ, ਆਹ ਚੇਂਜ ਕਰ ਦਿਓ। ਆ ਵਾਰੀ ਵਾਰੀ ਚੇਂਜ ਕਰਨ ਦੇ ਚੱਕਰ 'ਚ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਜੀ।
ਕਿਉਂਕਿ ਉਹ ਚੱਕਰ 'ਚ ਸਾਡੇ ਸੂਟ ਵੀ ਰਹਿ ਜਾਂਦੇ ਵਿਕਣ ਬੰਨੀ।
ਹਾਂਜੀ, ਆਹ ਆ ਗਿਆ ਜੀ ਲਾਸਟ ਪਿਸਤਾ, ਹਾਂ ਸੌਰੀ, ਲਾਸਟ ਸੂਟ ਤਾਂ ਇੱਕ ਪਈ ਆ, ਦੋ ਹੋਰ। ਇਹ ਹੈ ਜੀ ਪਿਸਤਾ ਕਲਰ, ਔਡੀ ਕਾਟਨ 'ਚ ਪੰਜ ਸੌ ਪੰਜਾਹ। ਕੋਈ ਸੂਟ ਆਪਣੇ ਕੋਲ ਇਹ ਸਿੰਗਲ ਰਹਿ ਗਿਆ, ਜਿਵੇਂ ਆਹ ਸਿੰਗਲ ਹੈ ਜੀ, ਜਿਹੜਾ ਦੂਜਾ ਹੋਊਗਾ ਉਹ ਵੀ ਸਿੰਗਲ ਹੈ, ਕੁਛ ਦੋ ਦੋ ਹੈ ਜੀ। ਬਹੁਤ ਪਿਆਰੇ ਕਲਰ ਹੈ ਜੀ, ਆ ਹੋਰ ਹੀ ਹੈ ਲਾਈਟ ਪਰਪਲ ਜੇ ਟਾਈਪ 'ਚ।
ਅਤੇ ਇਹ ਗੱਲ ਯਾਦ ਰੱਖਿਓ ਜੀ, ਅਗਲੀ ਗਰਮੀ 'ਚ ਇਹ ਸੂਟ ਸਾਢੇ ਛੇ ਸੌ ਸੱਤ ਸੌ ਤੋਂ ਟੱਪਣਗੇ।
ਅਗਲੀ ਗਰਮੀ ਦੇ ਵਿੱਚ ਕੁਛ ਨੂੰ ਦੱਸੇ ਨਾ ਦੱਸੇ ਵੀਰੇ, ਏਕੇ ਦੀ ਕਾਟਨ ਸਾਰੀ ਮਹਿੰਗੀ ਹੋ ਕੇ ਆਊਗੀ। ਆਹ ਲਓ ਜੀ, ਆਹ ਕਲਰ ਸਭ ਤੋਂ ਪਿਆਰਾ ਕਲਰ ਹੈ ਜੀ, ਗ੍ਰੇ ਲਾਈਟ ਜਿਹਾ ਹੋਰ ਹੀ ਕਲਰ ਹੈ, ਬਹੁਤ ਸੋਹਣਾ। ਇਹਨੂੰ ਤਾਂ ਭਾਵੇਂ ਕੋਈ ਛੋਟੀ ਤੀਹ ਇਕੱਤੀ ਸਾਲ ਦੀ ਉਮਰ ਦਾ ਵੀ ਪਾ ਲੇ, ਡਾਰਕ ਦੁਪੱਟਾ ਲੈ ਲੇ, ਸੋਹਣਾ ਲੱਗਣਾ। ਇਹ ਸੀ ਆਪਣੇ ਜੀ ਸਾਢੇ ਪੰਜ ਸੌ ਵਾਲੇ ਸੂਟ ਜੀ।
ਆਰਾਮ ਨਾਲ ਪੰਜਾਹ ਪੰਜਾਹ ਸਾਲ ਤੱਕ ਵੀ ਆਰਾਮ ਨਾਲ ਪਊ ਇਹ ਕਲਰ।
ਉਦੋਂ ਬਾਅਦ ਤਾਂ ਜਿੰਨਾ ਮਰਜ਼ੀ ਪਾ ਲੇ। ਤੇ ਆਹ ਆਪਣੇ ਕੋਲੇ ਜੀ ਇੱਕ ਇੱਕ ਦੋ ਦੋ ਸੂਟ ਪਏ ਹੈਗੇ, ਜੇ ਕਿਸੇ ਭੈਣ ਨੇ ਲੈਣੇ ਹੋਣੇ, ਸਾਡੇ ਕੋਲੇ ਰਹਿ ਗਏ, ਕਿਉਂਕਿ ਥੋੜੇ ਰਹਿ ਗਏ ਸੀ। ਅਸੀਂ ਕਿਹਾ ਥੋੜ੍ਹਿਆਂ ਦੀ ਵੀਡੀਓ ਕੀ ਬਣਾਵਾਂਗੇ, ਕਿਉਂਕਿ ਉੱਥੇ ਆਪਾਂ ਚਾਰ ਸੌ ਪੱਚੀ ਦੀ ਇਹਨਾਂ ਦੀ ਸੇਲ ਲਾਈ ਸੀ, ਸਾਰੇ ਵਿਕ ਗਏ। ਆਹ ਚਾਰ ਸੌ ਪੱਚੀ ਵਾਲੀ ਕਾਟਨ ਹੈ ਵੀਰੇ, ਕਾਟਨ ਇਹ ਵੀ ਬਹੁਤ ਵਧੀਆ, ਇਹਦਾ ਵੀ ਕੋਈ ਲਾਂਭਾ ਨਹੀਂ ਆਇਆ ਸਾਡੇ ਕੋਲੇ ਹਜੇ। ਬੰਬੇ ਕਾਟਨ ਦੇ ਤਾਂ ਇੱਕ ਅੱਧੇ ਲਾਂਭੇ ਆ ਗਏ, ਪਰ ਇਹਦਾ ਲਾਂਭਾ ਕਦੇ ਵੀ ਨਹੀਂ ਆਇਆ ਵੀ ਸਾਡੀ ਬੀ ਐਮ ਖਰਾਬ ਹੋ ਗਈ। ਇਹ ਬੀ ਐਮ ਦੀ ਕਾਟਨ ਹੈ ਜੀ, ਓਨਲੀ ਚਾਰ ਸੌ ਪੱਚੀ। ਤੇ ਇੱਕ ਸੂਟ ਆਪਣੇ ਕੋਲੇ ਆ ਰਹਿ ਗਿਆ ਜੀ ਕਾਫੀ।
ਬੰਬੇ 'ਚ ਵੀ ਉਹਨਾਂ 'ਚ ਲਾਂਭੇ ਆ ਜਿਹੜੇ ਕਸਟਮਰ ਕਹਿੰਦੇ ਸਾਨੂੰ ਸਸਤੇ ਲਿਆ ਕੇ ਦਿਓ, ਸਸਤੇ ਲਿਆ ਕੇ ਦਿਓ।
ਹਾਂ ਬਾਈ ਬਣ ਕੇ ਸਾਨੂੰ ਐ ਨਾ ਕਿਹਾ ਕਰੋ ਫਲਾਨਾ ਸਸਤਾ ਦਿੰਦਾ, ਇਹਦੇ ਵਿੱਚ ਵੀ ਭਾਈ ਠੱਗੀ ਆਈ ਹੈ। ਬੰਬੇ ਕਾਟਨ 'ਚ ਵੀ ਦੋ ਤਰ੍ਹਾਂ ਦਾ ਕੱਪੜਾ ਆਇਆ ਸਾਨੂੰ ਖੁਦ, ਹਾਂ ਖੁਦ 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 ਨੂੰ ਪਤਾ ਲੱਗਿਆ।
ਅਸੀਂ ਦੱਸ ਕੇ ਦਿੱਤਾ ਜੀ ਕੱਪੜਾ ਥੋੜ੍ਹਾ ਸਸਤਾ ਜੀ, ਅਸੀਂ ਸਸਤਾ ਕਹਿ ਕੇ ਦਿੱਤਾ ਉਹ।
ਜਿਹੜੇ ਸਾਢੇ ਪੰਜ ਪੰਜ ਸੌ ਵਾਲੇ ਸੀ ਨਾ ਬੰਬੇ ਕਾਟਨ ਦੇ, ਉਹਨਾਂ ਦਾ ਕੋਈ ਲਾਂਭਾ ਨਹੀਂ ਆਇਆ। ਜਿਹੜੇ ਤੁਸੀਂ ਸਸਤੇ ਦੇ ਚੱਕਰ 'ਚ ਪੈ ਜਾਂਦੇ ਹੋ, ਫਿਰ ਉੱਥੇ ਲਾਂਭੇ ਆਉਂਦੇ ਆ। ਤੁਸੀਂ ਕਹਿੰਦੇ ਹੋ ਫਲਾਨਾ ਚਾਰ ਸੌ ਦਾ ਦੇ ਰਿਹਾ, ਤੁਸੀਂ ਇੰਨੇ ਦਾ, ਇਹਨਾਂ ਚੱਕਰਾਂ 'ਚ ਨਾ ਪਿਆ ਕਰੋ ਵੀਹ ਪੰਜਾਹ ਰੁਪਈਆਂ ਪਿੱਛੇ।
ਅਸੀਂ ਆਪ ਲਿਆ ਕੇ ਦੇਖ ਲਿਆ ਜੀ, ਜਿਹੜੇ ਸਾਢੇ ਪੰਜ ਸੌ ਵਾਲੇ ਸੀਗਾ
ਹਾਂ, ਕੱਪੜੇ 'ਚ ਫਰਕ ਹੈ, ਸਾਨੂੰ ਪਹਿਲਾਂ ਨਹੀਂ ਪਤਾ ਲੱਗਾ, ਸਾਨੂੰ ਹੁਣ ਪਤਾ ਲੱਗਿਆ ਵੀ ਬੰਬੇ 'ਚ ਵੀ ਫਰਕ ਆਇਆ।
ਵੀ ਡੇਢ ਸੌ ਵਾਲੇ 'ਚ ਬਹੁਤ ਫਰਕ ਆ ਜੀ, ਡੇਢ ਸੌ 'ਚ ਬਹੁਤ ਫਰਕ ਹੁੰਦਾ ਜੀ। ਜਿਹੜਾ ਸਾਢੇ ਪੰਜ ਸੌ ਦੇ 'ਚ ਇੱਕ ਵੀ ਲਾਂਭਾ ਨਹੀਂ ਆਇਆ ਅਤੇ ਚਾਰ ਸੌ ਵਾਲੇ 'ਚ ਇੱਕ ਦੋ ਲਾਂਭੇ ਆਏ ਆ ਕਲਰ ਦੇ।
ਨਹੀਂ, ਸਾਢੇ ਚਾਰ ਸੌ ਵਾਲੇ 'ਚ, ਹਾਂ ਸੌ ਰੁਪਏ ਪਿੱਛੇ ਤੁਸੀਂ ਸਮਾਈ ਸਮੂਈ ਸਾਰਾ, ਪਰ ਤੁਸੀਂ ਸਾਨੂੰ ਤੁਸੀਂ ਮਜਬੂਰ ਕਰ ਦਿੰਦੇ ਹੋ।
ਸਾਢੇ ਚਾਰ ਸੌ ਸੌ ਦਾ।
ਅਸੀਂ ਵੀ ਫਿਰ ਐਂ ਸੋਚਦੇ ਹਾਂ ਵੀ ਆਪਾਂ ਕਹੀਏ ਵੀ ਸਾਨੂੰ ਵੀ ਘੱਟ ਰੇਟ ਲਾਓ, ਫਿਰ ਉਹ ਠੱਗੀ ਮਾਰ ਜਾਂਦੇ ਆ ਜੀ, ਫਿਰ ਉਹ ਸੜਿਆ ਕੱਪੜਾ ਦੇ ਜਾਂਦੇ ਆ। ਤਾਂ ਕਰਕੇ ਕਹਿਣੀ ਆ, ਪਰਖ ਉਹਨਾਂ ਦੀ ਜਮਾ ਨਹੀਂ ਸੀ ਆਉਂਦੀ, ਪਰ ਉਹਨਾਂ ਦਾ ਕਿਸੇ ਕਿਸੇ ਦਾ ਰੰਗ ਉਤਰ ਗਿਆ, ਸਾਰਿਆਂ ਦਾ ਨਹੀਂ ਉਤਰਿਆ ਪਰ ਕਿਸੇ ਕਿਸੇ ਦਾ ਉਤਰਿਆ ਹੈਗਾ। ਤਾਂ ਕਰਕੇ ਪਲੀਜ਼ ਇਹ ਕੰਬੀਨੇਸ਼ਨ ਨਾ ਕਰਿਆ ਕਰੋ, ਫਲਾਨਾ ਥਾਂ ਇੱਥੇ ਇੱਥੇ ਦਾ ਤੁਸੀਂ ਮਹਿੰਗੇ ਲਾ ਰਹੇ ਹੋ, ਬਾਹਰ ਲਾ ਰਹੇ ਹੋ, ਕੱਪੜੇ 'ਚ ਬਹੁਤ ਫਰਕ ਹੁੰਦਾ ਵੀਰੇ, ਚੀਜ਼ਾਂ ਸੇਮ ਹੁੰਦੀਆਂ, ਹੰਡਾਏ ਤੋਂ ਪਤਾ ਲੱਗਦਾ। ਹੁਣ ਜਿਵੇਂ ਆਹ ਕੱਪੜੇ ਦਿਖਾਈ ਜਾਂਦੇ, ਬਹੁਤ ਸੋਹਣੇ ਕੱਪੜੇ ਆ। ਆਹ ਵੀ ਇੱਕ ਸੂਟ ਹੈ ਜੀ ਚਾਰ ਸੌ ਪੱਚੀ ਵਾਲਾ, ਇਹਦੇ ਵਿੱਚ ਥੋੜ੍ਹੇ ਜਿਹੇ ਸੂਟ ਰਹਿ ਗਏ ਸੀ, ਅਸੀਂ ਤਾਂ ਤੁਹਾਨੂੰ ਵੀਡੀਓ 'ਚ ਲਿਆਤਾ।
ਸਿੰਗਲ ਸਿੰਗਲ, ਕੋਈ ਸਿੰਗਲ ਸੂਟ ਆ, ਕੋਈ ਦੋ ਸੂਟ ਆ।
ਹਾਂ, ਆਹ ਦੇਖੋ ਜੀ, ਆਹ ਰੈੱਡ ਦੇ ਵਿੱਚ ਕਰੀਮ ਕਲਰ ਬਿੰਦੀਆਂ ਹੈ, ਡਾਟਸ ਬਣੇ ਹੋਏ ਆ, ਬਹੁਤ ਸੋਹਣੀ ਚੀਜ਼ ਆ। ਓਨਲੀ ਚਾਰ ਸੌ ਪੱਚੀ ਦਾ ਹੰਡਾਉਣ ਵਾਲੀ ਚੀਜ਼ ਹੈ। ਮੂਹਰਲੀਆਂ ਗਰਮੀਆਂ ਵਾਸਤੇ ਭਾਵੇਂ ਲੈ ਕੇ ਰੱਖ ਲਓ, ਹੰਡਾਉਂਗੇ ਪਾਉਂਗੇ, ਸੌਫਟ ਕਾਟਨ ਹੈ, ਕੋਈ ਵੀ
ਮੂਰਲੀ ਗਰਮੀ ਤਾਂ ਜੀ ਤੁਹਾਨੂੰ ਜੀ ਸਾਢੇ ਪੰਜ ਸੌ ਛੇ ਸੌ ਦਾ ਮਿਲੂਗਾ ਜੀ।
ਹਾਂ, ਆਹ ਆਹ ਆਪਣੇ ਕੋਲ ਰਹਿ ਗਏ ਤਿੰਨ ਕੁ ਕਲਰ ਜੀ। ਇਹ ਆ ਗਿਆ ਜੀ ਨੇਵੀ ਬਲੂ।
ਕਿਉਂਕਿ ਔਡੀ ਦੇ ਬੀ ਐਮ ਕਾਟਨ 'ਚ ਬਾਹਲਾ ਫਰਕ ਨਹੀਂ ਹੁੰਦਾ ਜੀ, ਸਿਮਲਰ ਜੀ ਰਹਿੰਦੀਆਂ ਜ਼ਿਆਦਾ।
ਹਾਂ ਹਾਂ ਦੇਖੋ ਜੀ, ਨੇਵੀ ਕਾਟਨ ਓਨਲੀ ਚਾਰ ਸੌ ਪੱਚੀ ਦੀ ਵੀਰੇ, ਬਹੁਤ ਸੋਹਣੀ ਕਾਟਨ, ਇਹਦੇ ਵਿੱਚ ਕੋਈ ਮਿਕਸ ਨਹੀਂ ਹੈਗਾ ਗਾ, ਕੁਛ ਵੀ ਨਹੀਂ ਹੈਗਾ। ਇੱਕ ਇਹਦੇ ਵਿੱਚ ਆਹ ਰਹਿ ਗਿਆ ਜੀ, ਇਹ ਇੱਕੋ ਹੀ ਸੂਟ ਹੈ ਜੀ, ਮਹਿੰਦੀ।
ਉਹ ਦੋ ਸੂਟ ਸੀ ਉਹ ਨੇਵੀ, ਚਾਰ ਚੋਂ ਦੋ, ਇਹ ਇੱਕ ਰਹਿ ਗਿਆ ਆ।
ਹੂੰ ਹਾਂ, ਇੱਕ ਰਹਿ ਗਿਆ ਜੀ, ਕਿਉਂਕਿ ਆਪਾਂ ਸੇਲ ਲਾ ਕੇ ਕੱਢਤੇ ਸੀ ਚਾਰ ਸੌ ਪੱਚੀ 'ਚ, ਇਹ ਚਾਰ ਪੰਜ ਕੁ ਰੰਗ ਰਹਿ ਗਏ ਸੀ, ਮੈਂ ਕਿਹਾ ਸੀ ਤੁਹਾਨੂੰ ਦਿਖਾ ਦਈਏ। ਜਿੰਨਾ ਸਾਨੂੰ ਪਤਾ ਹੁੰਦਾ ਵੀਰੇ, ਅਸੀਂ ਕੱਪੜੇ ਦੀ ਪੂਰੀ ਨੌਲੇਜ ਦਿੰਦੇ ਹਾਂ। ਕਈ ਵਾਰੀ ਸਾਨੂੰ ਵੀ ਕੁਛ ਕੱਪੜਿਆਂ ਦਾ ਨਹੀਂ ਪਤਾ ਲੱਗਦਾ, ਪਰ ਕੁਛ ਕੱਪੜਿਆਂ ਦੀ ਜਿੰਨਾ ਸਾਨੂੰ ਐਤਕੀ ਵੇਚ ਕੇ ਪਰਖ ਆ ਗਈ ਵੀ ਆਹ ਕੱਪੜਾ ਕਿਵੇਂ ਦਾ, ਸਾਨੂੰ ਪਤਾ ਲੱਗ ਗਿਆ ਵੀ ਆਹ ਕੱਪੜਾ ਖਰਾਬ ਨਹੀਂ ਹੁੰਦਾ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਵੀ ਕਵਾਂ ਕਸਟਮਰਾਂ ਤੋਂ। ਆਹ ਲਓ ਜੀ, ਓਨਲੀ ਚਾਰ ਸੌ ਪੱਚੀ ਦਾ, ਸਾਨੂੰ ਕਸਟਮਰਾਂ ਤੋਂ ਇਹ ਚੀਜ਼ਾਂ ਪਤਾ ਲੱਗੀਆਂ ਵੀ ਆਹ ਚੀਜ਼ ਦਾ ਐਂ ਹੋਇਆ ਜੀ, ਆਹ ਚੀਜ਼ ਦਾ ਐਂ ਹੋਇਆ। ਅਤੇ ਆਹ ਕੱਪੜਾ ਵੀ ਬਹੁਤ ਟੌਪ ਦਾ ਜੀ। ਆਹ ਆ ਗਿਆ ਜੀ ਪਿੰਕ ਲਾਈਨਾਂ ਦੇ ਵਿੱਚ, ਡਾਰਕ ਪਿੰਕ, ਮਰੀਐਂਟਾ ਕਹਿ ਸਕਦੇ ਹੋ। ਇਹ ਬਹੁਤ ਸੋਹਣੀ ਚੀਜ਼ ਹੈ, ਲਾਈਨਿੰਗ 'ਚ ਬਣਦਾ, ਬਹੁਤ ਪਾਇਆ ਸੂਟ ਇਹ ਬਹੁਤ ਘੈਂਟ ਲੱਗਦਾ ਜਦੋਂ ਤੁਸੀਂ ਇਹਦੇ ਕੋਰਾ ਕੂਰਾ ਲਾ ਕੇ ਬਣਾਉਂਦੇ ਹੋ। ਇਹ ਆਪਣਾ ਲਾਸਟ ਸੀ ਜੀ ਚਾਰ ਸੌ ਪੱਚੀ ਵਾਲਿਆਂ ਤੋਂ। ਜਿਹੜਾ ਤੁਹਾਨੂੰ ਪਸੰਦ ਆਉਂਦਾ ਸੂਟ ਤੁਸੀਂ ਲੈ ਸਕਦੇ ਹੋ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਅਤੇ ਮਹਿਕਦੀਪ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ।